ਲੋ ਜੀ, ਅੱਜ ਤੁਹਾਡੇ ਸਾਹਮਣੇ ਇੱਕ ਨਵਾਂ ਉੱਭਰਦਾ ਹੋਇਆ ਕਲਾਕਾਰ ਗੁਰਪ੍ਰੀਤ ਸਿੰਘ ਤੁਹਾਡੇ ਸਨਮੁਖ ਕਰਨ ਜਾ ਰਹੇ ਹਾਂ। ਸੋ ਇਹਦੀ ਆਵਾਜ਼ ਸੁਣੋ, ਜੇ ਵਧੀਆ ਲੱਗੇ ਤਾਂ ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਹਾਂਜੀ ਗੁਰਪ੍ਰੀਤ ਸਿੰਘ ਜੀ, ਸੁਣਾਓ ਕੁਛ ਸਾਨੂੰ ਅੱਜ।
ਜੇ ਰੱਬ ਨੇ ਰੂਪ ਮਿਜ਼ਾਜ ਦਿੱਤੇ, ਇੱਥੇ ਬਹੁਤਾ ਗੁਮਾਨ ਵੀ ਚਾਹੀਦਾ ਨਹੀਂ। ਉਹ ਜਿਹਨੇ ਕਦਮਾਂ ਵਿੱਚ ਹੀ ਜਾਨ ਧਰਤੀ, ਉਹਨੂੰ ਧੌਣ ਤੋਂ ਫੜ ਝੁਕਾਈਦਾ ਨਹੀਂ। ਉਹ ਜਿਹਦਾ ਇਸ਼ਕ ਦੇ ਵਿੱਚੋਂ ਇਤਬਾਰ ਉੱਠ ਜੇ, ਇੰਨਾ ਆਸ਼ਿਕ ਨੂੰ ਅਜਮਾਈਦਾ ਨਹੀਂ। ਉਹ ਜਿਹੜਾ ਹੌਕਿਆਂ ਵਿੱਚ ਹੀ ਸੱਜਣ ਮੁੱਕ ਜੇ, ਉਹ ਸਿੱਧੂ ਇੰਨਾ ਵੀ ਕਦੇ ਰਵਾਈਦਾ ਨਹੀਂ। ਉਹ ਸਿੱਧੂ ਇੰਨਾ ਵੀ ਕਦੇ ਰਵਾਈਦਾ ਨਹੀਂ। ਓਏ ਅਸੀਂ ਸਿੱਧੇ ਸਾਦੇ ਵਿੰਗ ਵਾਲੇ ਨਹੀਂ ਆਉਂਦੇ, ਬਸ ਸਬਰ ਐ ਸਾਡਾ ਰੌਲਾ ਨਹੀਂ ਪਾਉਂਦੇ। ਇਹ ਕਰਮਾਂ ਦੇ ਰੋਣੇ ਹੋ ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਹੈ ਤੂੰ ਪਾਵੇਂਗੀ ਨੀ। ਜੋ ਫੱਕਰਾਂ ਨਾਲ ਤੂੰ ਹਾਏ ਕਰੀਆਂ ਬੰਦੀਆਂ, Methon likh ke lai le pachhtayegi ਨੀ। ਜੋ ਫੱਕਰਾਂ ਨਾਲ ਤੂੰ ਹਾਏ ਕਰੀਆਂ ਬੰਦੀਆਂ, Methon likh ke lai le ਪਛਤਾਏਗੀ ਨੀ। ਉਹ ਕਹਾਣੀ ਕੁੱਲੀਆਂ ਦੀ ਹਾਏ, ਜਿੰਨਾ ਚੋਂ ਮੈਨੂੰ ਨਾ ਨਿਕਲੀ, ਕੀ ਕਰਾਂ ਸਿਫਤ ਮੈਂ ਬੁੱਲੀਆਂ ਦੀ। ਉਹ ਤੇਰੇ ਚੰਮਦੇ ਸੁਣਿਆ ਮੈਂ ਗਾਹਕ ਬੜੇ ਨੇ, ਸਾਡੇ ਸੱਚੇ ਰੱਬ ਨਾਲ ਰਿਸ਼ਤੇ ਪਾਕ ਬੜੇ ਨੇ। ਉਹ ਜਦੋਂ ਰੂਪ ਤੇਰੇ ਦਾ ਸੂਰਜ ਡੁੱਬਿਆ, ਮੈਨੂੰ ਦੱਸ ਦੇ ਕਿੱਥੇ ਜਾਵੇਂਗੀ ਨੀ। ਜੋ ਫੱਕਰਾਂ ਨਾਲ ਤੂੰ ਹਾਏ ਕਰੀਆਂ ਬੰਦੀਆਂ, Methon likh ke lai le ਪਛਤਾਏਗੀ ਨੀ। ਇਹ ਵਰਜ ਅਨੋਖੇ ਨੇ ਸੱਜਣ ਜਿੰਨੇ ਵੱਧ ਸੋਹਣੇ, ਓਨੇ ਵੱਡੇ।
ਦਿੰਦੇ ਧੋਖੇ ਨੇ। ਉਹ ਜਦੋਂ ਵਾੜ ਹੀ ਖਾ ਜੇ, ਉਹ ਰਾਖੀ ਕਾਹਦੀ, ਜਿਹੜੀ ਚੱਲ ਜੇ ਸਿੱਧੇ ਤੇ ਚਲਾਕੀ ਕਾਹਦੀ। ਉਹ ਜਦੋਂ ਕੀਤੀਆਂ ਵਾਲਾ ਹਿਸਾਬ ਉਹ ਮੰਗੂ, ਮੈਨੂੰ ਦੱਸ ਕੀ ਚਲਾਕੀ ਲਾਵੇਂਗੀ ਨੀ। ਜੋ ਫੱਕਰਾਂ ਨਾਲ ਤੂੰ ਹਾਏ ਕਰੀਆਂ ਬੰਦੀਆਂ, Methon likh ke lai le pachhtayegi ਨੀ। ਜੋ ਫੱਕਰਾਂ ਨਾਲ ਤੂੰ ਹਾਏ ਕਰੀਆਂ ਬੰਦੀਆਂ, Methon likh ke lai le ਪਛਤਾਏਗੀ ਨੀ। ਉਹ ਜੱਗ ਜ਼ਾਹਿਰ ਬਣਾ ਦਿੱਤਾ, ਉਹ ਜੱਗ ਜ਼ਾਹਿਰ ਬਣਾ ਦਿੱਤਾ, ਉਹ ਤੇਰੇ ਗਮਾਂ ਨੇ ਅੱਲ੍ਹੜੇ ਨੀ ਸਿੱਧੂ ਸ਼ਾਇਰ ਬਣਾ ਦਿੱਤਾ, ਮੁੰਡਾ ਸ਼ਾਇਰ ਬਣਾ ਦਿੱਤਾ, ਉਹ ਜੱਟ ਸ਼ਾਇਰ ਬਣਾ ਦਿੱਤਾ। ਹੋ ਧੰਨਵਾਦ।
ਬਹੁਤ ਬਹੁਤ ਵਧੀਆ ਵੀ, ਬਹੁਤ ਵਧੀਆ। ਲਓ ਜੀ, ਜੇ ਤੁਹਾਨੂੰ ਆਵਾਜ਼ ਮੁੰਡੇ ਦੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਸਿੰਘ।
Thank you.